Ludhiana ਦੇ ਰਹਿਣ ਵਾਲੇ ਹਲਕਾ ਫਤਿਹਗੜ੍ਹ ਸਾਹਿਬ ਤੋਂ ਆਜ਼ਾਦ ਉਮੀਦਵਾਰ ਵਜੋਂ ਚੋਣ ਲੜ ਰਹੇ ਪ੍ਰਕਾਸ਼ ਪੀਟਰ ਨੇ ਆਪਣੀ ਧਰਮ ਪਤਨੀ ਨਾਲ ਮਤਦਾਨ ਕੀਤਾ ਹੈ। ਦੱਸ ਦਈਏ ਕਿ ਹਲਕਾ ਫਤਿਹਗੜ੍ਹ ਦੇ ਲੋਕਾਂ ਨੂੰ ਵੱਧ ਤੋਂ ਵੱਧ ਮਤਦਾਨ ਕਰਨ ਦੀ ਉਹਨਾਂ ਅਪੀਲ ਕੀਤੀ ਹੈ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਆਜ਼ਾਦ ਉਮੀਦਵਾਰ ਪ੍ਰਕਾਸ਼ ਪੀਟਰ ਨੇ ਕਿਹਾ ਕਿ ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਪੰਜਾਬ ਦੇ ਦਲਿਤ ਸਮਾਜ ਦੇ ਲੋਕਾਂ ਨੂੰ ਬੇਵਕੂਫ ਬਣਾਉਣ ਤੋਂ ਇਲਾਵਾ ਕੋਈ ਹੋਰ ਕੰਮ ਨਹੀਂ ਕੀਤਾ। ਇਸ ਲਈ ਮੈਂ ਸਮੂਹ ਫਤਿਹਗੜ੍ਹ ਹਲਕੇ ਦੇ ਲੋਕਾਂ ਨੂੰ ਅਪੀਲ ਕਰਦਾ ਕਿ ਇਸ ਵਾਰ ਇੱਕ ਇੱਕ ਵੋਟ ਲੈਟਰ ਬਾਕਸ ਨੂੰ ਪਾ ਕੇ ਲੋਕਤੰਤਰ ਨੂੰ ਬਚਾਇਆ ਜਾਵੇ।
ਜੀ ਪੀਟਰ ਜੀ, ਅੱਜ ਤੁਸੀਂ ਵੋਟ ਪਾਉਣ ਆਏ ਹੋ, ਫਤਿਹਗੜ੍ਹ ਕੌਂਸਟੀਚੁਐਂਸੀ ਤੁਸੀਂ ਕੈਂਡੀਡੇਟ ਵੀ ਹੋ, ਤੇ ਕੀ ਮੈਸੇਜ ਦੇਣਾ ਚਾਹੁੰਦੇ ਹੋ ਲੋਕਾਂ ਨੂੰ?
ਸਭ ਤੋਂ ਪਹਿਲਾਂ ਜਿੰਨੇ ਚੈਨਲਸ ਨੇ, ਤੁਹਾਡੇ ਸਾਰੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ, ਸਲਾਮ, ਜੈ ਮਸੀਹ ਦੀ। ਮੈਂ ਪ੍ਰਕਾਸ਼ ਪੀਟਰ, ਕੈਂਡੀਡੇਟ ਪਾਰਲੀਮੈਂਟ ਹਲਕਾ ਫਤਿਹਗੜ੍ਹ ਸਾਹਿਬ ਐਸਸੀ, ਔਰ ਅੱਜ ਸਾਡੇ ਪੰਜਾਬ ਦੇ ਵਾਸਤੇ, ਸਾਡੇ ਹਲਕੇ ਦੇ ਵਾਸਤੇ ਜਿੰਨੇ ਵੋਟਰ ਨੇ ਉਹਨਾਂ ਨੂੰ ਮੈਂ ਵਧਾਈ ਦਿੰਦਾ ਆ ਕਿ ਉਹ ਇੰਨੀ ਧੁੱਪ ਦੇ ਬਾਵਜੂਦ ਵੀ ਆਪਣੀ ਵੋਟ ਦਾ ਇਸਤੇਮਾਲ ਕਰਨ ਵਾਸਤੇ ਆਏ ਆ। ਔਰ ਇਹ ਜਿਹੜਾ ਹਲਕਾ ਆ, ਅਸੀਂ ਜਿੱਥੇ ਜਿੱਥੇ ਗਏ ਆ, ਆਪਣੀ ਅੱਜ ਵੋਟ ਵੀ ਪਾਉਣ ਵਾਸਤੇ ਆਏ ਆ, ਤੇ ਉੱਥੇ ਉੱਥੇ ਜਿਹੜੇ ਸਾਨੂੰ ਲੋਕਾਂ ਦੇ ਵਿੱਚ ਭਰਵਾਂ ਹੁੰਗਾਰਾ ਮਿਲਿਆ ਔਰ ਲੋਕ ਜਿਹੜੀ ਬੜੀ ਖੁੱਲ੍ਹੇ ਦਿਲ ਨਾਲ ਵੋਟ ਕਰ ਰਹੇ ਨੇ।
ਤੇ ਪੀਟਰ ਜੀ, ਜਿਵੇਂ ਲਗਭਗ 12 ਵੱਜ ਗਏ ਨੇ, ਕਿੰਨਾ ਕੁ ਰੁਝਾਨ ਰਿਹਾ ਵੋਟਰਾਂ ਦੇ ਵਿੱਚ? 12 ਵੱਜ ਗਏ ਨੇ, ਕਿੰਨੀ ਕੁ ਪਰਸੈਂਟ ਤੁਹਾਡੀ ਵੋਟ ਪੋਲਿੰਗ ਹੋਈ ਹੈ?
ਦੇਖੋ, ਜਿੱਦਾਂ ਮਾਰਨਿੰਗ ਟਾਈਮ ਸੀਗਾ ਉਦੋਂ ਤੁਹਾਨੂੰ ਪਤਾ ਹੁਣ ਧੁੱਪ ਵੀ ਬਹੁਤ ਜ਼ਿਆਦਾ ਹੋ ਚੁੱਕੀ ਆ, ਇਹਦੇ ਨਾਲ ਥੋੜ੍ਹਾ ਜਿਹਾ ਲੋਕਾਂ ਦੇ ਵਿੱਚ ਜਿਹੜਾ ਰੁਝਾਨ ਘੱਟ ਰਿਹਾ, ਪਰ ਮਾਰਨਿੰਗ ਟਾਈਮ ਦਾ ਰੁਝਾਨ ਜਿਹੜੇ ਬਹੁਤ ਵਧੀਆ ਸੀਗੇ।
ਜਿਹੜਾ ਵੋਟ ਪਾਉਣ ਨਹੀਂ ਆਇਆ ਉਹਨਾਂ ਨੂੰ ਕੀ
ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਇਹ ਮੈਸੇਜ ਦਿੰਦਾ ਆ ਕਿ ਜਿਹੜੇ ਵੋਟਰ ਨੇ ਉਹਨਾਂ ਨੇ ਮਤਦਾਨ ਕਰਨਾ ਹੈ, ਆਪਣੀ ਤਾਕਤ ਇੱਕ ਕੈਂਡੀਡੇਟ ਨੂੰ ਦੇਣੀ ਹੈ। ਇਸ ਕਰਕੇ ਜਿਹੜਾ ਕੈਂਡੀਡੇਟ ਤੁਸੀਂ ਚੁਣਦੇ ਹੋ, ਬੜਾ ਸੋਚ ਸਮਝ ਕੇ ਚੁਣਨਾ ਹੈ ਕੈਂਡੀਡੇਟ, ਕਿਉਂਕਿ ਕੈਂਡੀਡੇਟ ਕਈ ਵਾਰ ਬਹੁਤ ਬਹੁਤ ਵਾਰ 5 ਸਾਲ ਵਿੱਚ ਇਲਾਕਿਆਂ 'ਚ ਵੀ ਨਹੀਂ ਵੜਦੇ। ਤੇ ਇਸ ਕਰਕੇ ਤੁਸੀਂ ਇਮਾਨਦਾਰ, ਸੂਝਵਾਨ, ਪੜ੍ਹਿਆ ਲਿਖਿਆ ਕੈਂਡੀਡੇਟ ਜਿਹੜਾ ਚੁਣਨਾ ਹੈ, ਤਾਂ ਜੋ ਤੁਹਾਡੇ ਡਿਵੈਲਪਮੈਂਟ ਦੇ ਤੁਹਾਡੀ ਆਵਾਜ਼ ਪਾਰਲੀਮੈਂਟ ਵਿੱਚ ਚੱਕ ਸਕੇ ਔਰ ਤੁਹਾਡੇ ਹਰ ਦੁੱਖ ਸੁੱਖ ਦੇ ਵਿੱਚ ਖੜ੍ਹਾ ਹੋ ਸਕੇ। ਤੁਹਾਡਾ ਲੋਕਲ ਜਿਹੜਾ ਕੈਂਡੀਡੇਟ ਹੋਣਾ ਚਾਹੀਦਾ ਹੈ।
Ludhiana Live ਦੇ ਲਈ ਟੀਕਾ ਚਾਟ ਦੀ ਰਿਪੋਰਟ।